ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok ਤੇ ਗੱਲ ਕਰਾਂਗੇ ਕਾਂਗਰਸ ਦੇ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ ਨੂੰ ਲੈ ਕੇ, ਜਿਹੜਾ ਕਿ ਜੀਰਕਪੁਰ ਦੇ ਡੇਰਾਬੱਸੀ ਪਹੁੰਚੇ। ਇਸ ਮੌਕੇ ਤੇ ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਅਨੇਕਾਂ ਸਵਾਲਾਂ ਦੇ ਜਵਾਬ ਦਿੱਤੇ। ਇਸ ਦੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਵੱਡੀ ਮੈਜੋਰਟੀ ਦੇ ਨਾਲ ਅਸੀਂ ਜਿੱਤ ਹਾਸਲ ਕਰਾਂਗੇ ਅਤੇ ਮੋਦੀ ਨੂੰ ਭਜਾਵਾਂਗੇ। ਤੇ ਜਦੋਂ ਪੱਤਰਕਾਰ ਨੇ ਸਵਾਲ ਪੁੱਛਿਆ ਕਿ ਆਖਰ ਲੋਕ ਡਾਕਟਰ ਧਰਮਵੀਰ ਗਾਂਧੀ ਨੂੰ ਵੋਟ ਕਿਉਂ ਪਾਉਣਗੇ, ਤਾਂ ਇਸ ਦੇ ਉੱਤੇ ਜਿਹੜਾ ਡਾਕਟਰ ਧਰਮਵੀਰ ਗਾਂਧੀ ਨੇ ਜਵਾਬ ਦਿੱਤਾ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਜੀ ਆਪਾਂ ਨੂੰ?
ਦੇਖੋ, ਬਹੁਤ ਵਧੀਆ ਰਿਸਪਾਂਸ ਹੈਗਾ। ਅਹ ਮੈਂ ਕੱਲ ਨਾਭੇ ਸੀਗਾ, ਬਹੁਤ ਇੰਪ੍ਰੈਸਿਵ ਇਕੱਠ ਸੀਗਾ। ਪਰਸੋਂ ਪਟਿਆਲਾ ਟੂ ਸੀਗਾ, ਬਹੁਤ ਇੰਪ੍ਰੈਸਿਵ ਇਕੱਠ ਸੀਗਾ। ਘਨੌਰ 'ਚ ਬਹੁਤ ਇੰਪ੍ਰੈਸਿਵ ਇਕੱਠ ਸੀਗਾ। ਪਰ ਜੋ ਇੱਥੇ ਆ ਕੇ ਮੈਨੂੰ ਅਹਿਸਾਸ ਹੋਇਆ ਹੈਗਾ ਕਿ ਜਿੱਥੇ ਮੈਂ ਇਲਾਕੇ ਦੇ ਤੱਕ ਆਇਆ ਨਹੀਂ ਸੀਗਾ, ਤੇ ਲੋਹਰਾ ਨੇ ਦਿਨ ਰਾਤ ਇੱਕ ਕਰਕੇ ਜਿਵੇਂ ਅਲੱਗ-ਅਲੱਗ ਪਿੰਡਾਂ ਜਾਂ ਕਸਬਿਆਂ 'ਚ ਅਪਰੋਚ ਕਰਕੇ ਜੋ ਅੱਜ ਦਾ ਮਾਹੌਲ ਦੇਖਿਆ ਹੈ, ਖਾਸ ਤੌਰ ਤੇ ਜੋ ਨੰਬਰ ਪੱਖੋਂ ਨਹੀਂ, ਕੁਆਲਿਟੀ ਪੱਖੋਂ ਜੋ ਇੱਕ ਨਿੱਜੀ ਮਤਲਬ ਪਰਿਵਾਰਕ ਰਿਸ਼ਤੇ ਵਜੋਂ ਸਾਰੇ ਲੋਕ ਆਏ ਨੇ, ਬਹੁਤ ਹਰ ਇੱਕ ਨੂੰ ਨਾਂ ਲੈ ਕੇ ਬੁਲਾਉਣਾ, ਹਰ ਇੱਕ ਦੇ ਅਹੁਦੇ ਬਾਰੇ ਜਾਣਕਾਰੀ ਰੱਖਣੀ ਮੇਰੇ ਵਾਸਤੇ ਕਮਾਲ ਦਾ ਐਕਸਪੀਰੀਅੰਸ ਸੀਗਾ। ਹੋਰ ਥਾਵਾਂ ਤੇ ਵੀ ਹੁੰਦਾ ਹੈ, ਪਰ ਇੱਥੇ ਮੈਂ ਇੰਨਾ ਜ਼ਿਆਦਾ ਪਰਿਵਾਰਕ ਨੇੜਤਾ ਵਾਲਾ ਸਿਆਸੀ ਰਿਸ਼ਤਾ ਮੈਂ ਪਹਿਲੀ ਵਾਰ ਇਹ ਦੇਖ ਰਿਹਾ ਹੈਗਾ। ਔਰ ਇਹ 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 ਕੁਝ ਦੇਖਣ ਤੋਂ ਬਾਅਦ ਮੇਰੇ ਮਨ 'ਚ ਕੋਈ ਭੁਲੇਖਾ ਨਹੀਂ ਹੈਗਾ ਕਿ ਡੇਰਾਬੱਸੀ ਜਿਹੜੇ ਹੈਗੀ ਆ ਹਲਕਾ ਸਾਰਾ ਜੀਰਕਪੁਰ, ਡੇਰਾਬੱਸੀ ਤੇ ਲਾਲੜੂ ਦਾ ਸਮੇਤ ਪਿੰਡਾਂ ਦੇ ਵੱਡੀ ਪੱਧਰ ਤੇ ਕਾਂਗਰਸ ਪਾਰਟੀ ਨੂੰ ਵੋਟ ਪਾ ਕੇ ਕਾਮਯਾਬ ਕਰੂਗਾ ਔਰ ਇਹ ਜਿਹੜੀ ਵੱਡੀ ਲੀਡ ਦੇ ਕੇ ਸਾਨੂੰ ਇੱਥੋਂ ਤੋਰਨਗੇ, ਤਾਂ ਕਿ ਜਿਹੜਾ ਮਤਲਬ ਇਹ ਸੀਟ ਹੈਗਾ ਅਸੀਂ ਮਤਲਬ ਇੱਕ ਕੰਫਰਟੇਬਲ ਨਹੀਂ, ਇੱਕ ਰਿਸਪੈਕਟੇਬਲ ਨਹੀਂ, ਇੱਕ ਬਹੁਤ ਵੱਡੀ ਮੈਜੋਰਟੀ ਜਿੱਤ ਕੇ ਅਸੀਂ ਮਤਲਬ ਕਾਂਗਰਸ ਦੀ ਝੋਲੀ ਪਾਵਾਂਗੇ।
ਸਰ ਡੇਰਾ
ਔਰ ਦੇਸ਼ ਦਾ ਜੋ ਵਾਤਾਵਰਨ ਹੈ, ਜੋ ਜੋ ਸੱਤਾ ਤੋਂ ਬਾਹਰ ਲੈਣੀ ਚਾਹੀਦੀ ਭਾਜਪਾ, ਉਹਦੇ 'ਚ ਆਪਣਾ ਯੋਗਦਾਨ ਇਹ ਹਲਕਾ ਵੀ ਪਾਊਗਾ ਤੇ ਪਟਿਆਲਾ ਹਲਕਾ ਸਾਰਾ ਪਾਊਗਾ।
ਸਰ, ਡੇਰਾਬੱਸੀ ਹਲਕੇ ਦੇ ਲੋਕੀ ਤੁਹਾਨੂੰ ਵੋਟਾਂ ਕਿਉਂ ਪਾਣ ਜੀ?
ਦੇਖੋ ਜੀ, ਇੱਕ ਤਾਂ ਸਿਆਸੀ ਪ੍ਰਸੰਗ ਹੈਗਾ ਔਰ ਉਹਦਾ ਉਹਦਾ ਕੰਟੈਕਸਟ ਆਲ ਇੰਡੀਆ ਹੈਗਾ ਕਿ ਜੋ ਦੇਸ਼ 'ਚ ਹਾਲਾਤ ਨੇ ਹਰ ਇੱਕ ਨੂੰ ਉਹਦੇ ਅਸਰ ਪੈਂਦਾ ਹੈਗਾ, ਚਾਹੇ ਉਹ ਆਰਥਿਕ ਧਰੁਵੀਕਰਨ ਹੈਗਾ ਤਾਂ ਅੰਬਾਨੀਆਂ ਅਡਾਨੀਆਂ ਵਰਸਸ ਸੱਤਰ ਪਰਸੈਂਟ ਲੋਕ ਹੈਗੇ ਜਾਂ ਨੱਬੇ ਪਰਸੈਂਟ ਲੋਕ ਹੈਗੇ, ਚਾਹੇ ਉਹ ਸਮਾਜਿਕ ਧਰੁਵੀਕਰਨ ਹੈ ਧਰਮ ਦੇ ਨਾਂ ਤੇ ਹੋ ਰਿਹਾ ਹੈਗਾ, ਚਾਹੇ ਉਹ ਚਾਹੇ ਉਹ ਚਾਹੇ ਉਹ ਮਤਲਬ ਜਿਹਨੂੰ ਕਹਿੰਦੇ ਹੈਗੇ ਆ ਇਹ ਸਿਆਸੀ ਸਿਆਸਤ ਜੋ ਇੱਕ ਗੁੰਡਾਗਰਦੀ ਵਾਲੀ ਸਿਆਸਤ, ਇੱਕ ਦਹਿਸ਼ਤ ਦਾਬੇ ਧੌਂਸ ਵਾਲੀ ਸਿਆਸਤ, ਸਾਰੀਆਂ ਏਜੰਸੀਆਂ ਨੂੰ ਆਪਣੇ ਪਾਰਟੀ ਵਿਧੇਤਾ ਵਾਸਤੇ ਵਰਤਣ ਵਾਲੀ ਸਿਆਸਤ, ਜਮਹੂਰੀਅਤ ਦਾ ਗਲਾ ਘੁੱਟਣ ਵਾਲੀ ਸਿਆਸਤ, ਸੰਵਿਧਾਨ ਨੂੰ ਖਤਮ ਕਰਨ ਵਾਲੀ ਸਿਆਸਤ, ਦਰਜਾ ਹੌਲੀ ਹੌਲੀ ਉਹ ਸਿਆਸਤ ਕੱਲੀ ਗਾਂਧੀ ਵਾਸਤੇ ਨਹੀਂ, ਮੈਂ ਕੱਲੀ ਤੇ ਲੋਹਰਾ ਵਾਸਤੇ ਨਹੀਂ, ਇੱਕ ਇੱਕ ਮਨੁੱਖ ਵਾਸਤੇ ਉਹ ਉਹ ਖਤਰਨਾਕ
ਠੀਕ ਹੈ ਜੀ।
ਸਰ,
ਹੈ।
ਸਰ, ਤੁਸੀਂ ਇੱਕ ਵਾਰ ਆਲਰੇਡੀ ਐਮਪੀ ਰਹਿ ਚੁੱਕੇ ਹੋ ਇਸ ਏਰੀਏ ਦੇ,
ਵਿਜ਼ਨ ਕੀ ਲੈ ਕੇ ਚੱਲੇ?
ਹਾਂਜੀ ਹਾਂਜੀ ਹਾਂਜੀ।
ਕੁਝ ਉਪਲਬਧੀਆਂ ਗਿਣਾ ਪਾਓਗੇ ਇਸ ਹਲਕੇ 'ਚ ਸਰ ਤੁਸੀਂ ਕਰਿਆ ਹੋਵੇ ਕੋਈ ਕੰਮ?
ਨਹੀਂ, ਕੋਈ ਵਿਜ਼ਨ ਆਪਣੇ ਡੇਰਾਬੱਸੀ ਦਾ ਤੁਸੀਂ ਰੋਡ ਮੈਪ ਬਣਾਇਆ ਹੋਣਾ ਤੁਸੀਂ, ਉਹ ਥੋੜਾ ਉਹਦੇ ਬਾਰੇ।
ਦੇਖੋ ਜੀ, ਰੋਡ ਮੈਪ ਪਹਿਲਾਂ ਜੋ ਮੈਂ ਕੰਮ ਕੀਤਾ ਹੈਗਾ, ਮੈਂ ਵਿੱਦਿਆ ਦੇ ਖੇਤਰ 'ਚ ਕੰਮ ਕੀਤਾ। ਪੱਚੀ ਕਰੋੜ ਚੋਂ ਤੇਰਾਂ ਕਰੋੜ ਰੁਪਇਆ ਮੈਂ ਹਰ ਸਕੂਲ ਦਾ ਬੱਚਾ ਤੇ ਗਿਆਰਾਂ ਸੌ ਅਠਾਸੀ ਸਕੂਲਾਂ ਦੇ ਬੱਚੇ ਬੈਂਚਾਂ ਬੈਂਚਾਂ 'ਚ ਬਿਠਾਏ ਨੇ, ਹਰ ਸਕੂਲ ਨੂੰ ਟਾਇਲਟ ਦਿੱਤਾ, ਹਰ ਸਕੂਲ ਨੂੰ ਮੈਂ ਆਰਓ ਦਿੱਤਾ। ਅੱਜ ਤੁਸੀਂ ਪਟਿਆਲੇ ਹਲਕੇ ਦੇ ਕਿਸੇ ਪਿੰਡ 'ਚ ਪੁੱਛ ਲਿਓ ਕਿ ਕੀ ਇੱਕ ਟਰੱਕ ਰੋਜ਼ ਦਾ ਤਿੰਨ ਸਾਲ ਲਗਾਤਾਰ, ਕਿਉਂ ਗਲੀਆਂ ਨਾਲੀਆਂ ਖੂਹ ਹੈਗਾ, ਜਿੰਨੀ ਮਰਜ਼ੀ ਪਹੀ ਦੇ ਚਲੋ, ਅੱਜ ਤੱਕ ਨਹੀਂ ਬਣੀਆਂ ਸੱਤਰ ਸਾਲ, ਗਾਂਧੀ ਕਿੱਥੋਂ ਬਣਾ ਦੂਗਾ? ਸੋ ਇਸ ਕਰਕੇ ਦੂਜਾ ਸੀਗਾ ਰਾਜਪੁਰਾ ਬਠਿੰਡਾ ਰੇਲ ਲਾਈਨ, ਅੰਗਰੇਜ਼ਾਂ ਵੱਲੋਂ ਸਿੰਗਲ ਸੀਗੀ, ਉਹ ਉਹਦਾ ਬਿਜਲੀਕਰਨ ਹੋਇਆ, ਉਹ ਡਬਲ ਹੋਈ ਹੈ। ਰਾਜਪੁਰਾ ਚੰਡੀਗੜ੍ਹ ਰੇਲਵੇ ਲਾਈਨ ਨੂੰ, ਜਿਹੜਾ ਕਿ ਸਾਰੇ ਮਾਲਵੇ ਦਾ ਲਿੰਕ ਹੈਗਾ, ਸਿਰਫ ਬਾਈ ਛੱਬੀ ਕਿਲੋਮੀਟਰ ਟੋਟਾ ਸੀਗਾ ਨਲਾਸ ਪਿੰਡ ਤੋਂ ਲੈ ਕੇ ਸਨੇਟੇ ਪਿੰਡ ਤੱਕ, ਜਿਹਨਾਂ ਸਾਰਾ ਮਾਲਵਾ ਜੁੜਦਾ ਸੀ ਚੰਡੀਗੜ੍ਹ ਨੂੰ।
ਚਲੋ ਜੀ, ਚਲੋ
ਸਾਡੀ ਰਾਜਧਾਨੀ ਹੈ, ਸਾਡੀ ਸਾਡੀ ਹਾਈ ਕੋਰਟ ਹੈ, ਸਾਡੀ ਯੂਨੀਵਰਸਿਟੀ ਹੈਗੀ ਹੈ, ਸਾਡੀ ਸਰਕਾਰ ਬਹਿੰਦੀ ਉੱਤੇ, ਸਾਡੀ ਪੀਜੀਆਈ ਹੈਗੀ।
ਉਹ ਰੁਕ ਜਾ, ਫੋਟੋ ਕਰੂੰਗਾ।
ਉਹ ਮੈਂ ਮਨਜ਼ੂਰ ਕਰਾਇਆ ਤੇ ਸਿਰਫ ਸਰਕਾਰ ਨੇ ਬਤਾਲੀ ਏਕੜ ਜ਼ਮੀਨ ਐਕਵਾਇਰ ਕਰਨੀ ਸੀ ਅਠੱਤਰ ਕਰੋੜ ਦੀ, ਉਹ ਨਾ ਬਾਦਲ ਸਾਹਿਬ ਨੇ ਕੀਤੀ, ਨਾ ਕੈਪਟਨ ਸਾਹਿਬ ਨੇ ਕੀਤੀ, ਨਾ ਮੌਜੂਦਾ ਸਰਕਾਰ ਨੇ, ਕਿਉਂਕਿ ਇੱਕ ਟਰਾਂਸਪੋਰਟ ਲੌਬੀ ਹੈਗੀ operating between Bathinda, Abohar Bathinda and Chandigarh, ਜਿਹੜੀ ਉਹਨੂੰ ਅੱਗੇ ਨਹੀਂ ਵਧਣ ਦਿੰਦੀ ਹੈਗੀ।
ਇੱਕ ਮਿੰਟ, ਇੱਕ ਮਿੰਟ, ਫੋਟੋ ਕਰਨੀ ਪਹਿਲਾਂ ਜੀ।
ਇਸ ਤੋਂ ਇਲਾਵਾ ਇਸ ਇਲਾਕੇ ਵਿੱਚ ਜਦੋਂ ਵੀ ਮੈਨੂੰ ਕੋਈ ਮੇਰੇ ਵਾਸਤੇ ਉਹ ਬੰਦਾ ਗਿਆ ਹੈਗਾ, ਮੇਰੇ ਕੋਲ ਤਾਂ ਮੈਂ ਤੁਹਾਨੂੰ ਲਿਸਟ ਪੇਸ਼ ਕਰ ਦੂੰਗਾ, ਅਗਲੀ ਵਾਰ ਢਿੱਲੋਂ ਸਾਹਿਬ ਕੋਲ ਭੇਜ ਦੂੰਗਾ ਕੰਮਾਂ ਦੀ ਲਿਸਟ।
ਓਏ ਉਹ ਖੜ ਤੇ ਖੜ ਤੇ ਜਾ ਇੱਕ ਮਿੰਟ।
ਕੋਈ ਲੈ ਕੇ ਤਾਂ ਨਹੀਂ ਆਇਆ ਤੁਸੀਂ? ਅੱਜ ਹਾਂ, ਹਲਕਾ ਲੈ ਕੇ ਹਾਂ।
ਸਰ, ਤੁਹਾਡੀ ਹਾਜ਼ਰੀ ਲਾਸਟ ਟੈਨ ਇਅਰ ਚ ਬਿਲਕੁਲ ਨਾ ਦੇ ਬਰਾਬਰ ਰਹੀ ਹੈ ਇਸ ਲੋਕ ਸਭਾ ਹਲਕਾ ਡੇਰਾਬੱਸੀ ਚ ਜੀ।
ਮੈਂ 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 ਨਹੀਂ ਨਹੀਂ ਜਦੋਂ ਜਦੋਂ ਇੱਥੇ ਜਦੋਂ ਲਾਠੀ ਚਾਰਜ ਹੋਇਆ ਭੰਖਰ, ਮੈਂ ਉੱਥੇ ਉੱਥੇ ਆਇਆ ਹੈਗਾ। ਇੱਥੇ ਪਨੇਸ਼ੀਆ ਮਿਲ ਦਾ ਜਿਹੜਾ ਜਿਹੜਾ ਮੈਂ ਪੂਰਾ ਹਫਤਾ ਡੇਰਾ ਲਾ ਕੇ ਮਜ਼ਦੂਰਾਂ ਨਾਲ ਮਜ਼ਦੂਰਾਂ ਨਾਲ ਧਰਨਾ ਰਿਹਾ। ਸੀਪੀਆਈ, ਸੀਪੀਐਮ, ਈਵਨ ਕਾਂਗਰਸ, ਜਸਜੀਤ ਰੰਧਾਵਾ ਵੀ ਨਾਲ ਸੀ। ਹਾਂਜੀ ਹਾਂਜੀ ਤੇ ਮੈਂ ਇੱਕ ਹਫਤਾ ਪੂਰਾ ਜਿੱਥੇ ਮੇਰੀ ਲੋੜ ਵੀ ਮੈਂ ਲੋਕਾਂ ਨੇ ਬੁਲਾਇਆ, ਮੈਂ ਉੱਥੇ ਪੁੱਜਿਆ ਹੈਗਾ।
ਸਰ, ਇੱਕ ਚੀਜ਼ ਦੱਸੋ, ਜਿੱਦਾਂ ਕਾਂਗਰਸ ਪਾਰਟੀ ਹੁਣ ਤੁਸੀਂ ਜੁਆਇਨ ਕਰਿਆ ਹੈਗਾ, ਪਹਿਲੇ ਤੁਸੀਂ ਤੁਸੀਂ ਕਿਹਾ ਵੀ ਚਿੰਗਾਰੀ ਉੱਠੀ ਮੇਰੇ, ਹਵਾ ਠੰਡੀ ਹਵਾ ਦਾ ਬੁੱਲਾ ਲੱਗਿਆ ਮੈਨੂੰ।
ਹਾਂਜੀ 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 ਹਾਂਜੀ
ਤੁਸੀਂ ਹੁਣ ਤੁਸੀਂ ਕਾਂਗਰਸ ਦੀ ਉਪਲਬਧੀ ਕਹਿ ਰਹੇ ਹੋ ਵੀ ਕਾਂਗਰਸ ਦੀ ਉਪਲਬਧੀ ਬਹੁਤ ਹੈ, ਪਹਿਲਾਂ ਕਿਉਂ ਤੁਸੀਂ ਨਜ਼ਰ ਆਈ ਤੁਹਾਨੂੰ ਕਾਂਗਰਸ ਦੀ ਉਪਲਬਧੀ?
ਹਾਂਜੀ। ਦੇਖੋ, ਪਹਿਲਾਂ ਇੱਕ ਐਂਟੀ ਕਾਂਗਰਸ ਮੇਰੇ ਸੀਗਾ। ਮੈਂ ਐਮਰਜੈਂਸੀ ਵੇਲੇ ਮੈਂ ਅੱਜ ਤੋਂ ਅੱਜ ਤੋਂ ਪੰਜਾਹ ਸਾਲ ਪਹਿਲਾਂ ਜੇਲ੍ਹ ਗਿਆ ਸੀ। ਮੇਰਾ ਐਮਬੀਬੀਐਸ ਦਾ ਅਖੀਰਲਾ ਸਾਲ ਸੀਗਾ। ਵਿਦਿਆਰਥੀ ਪਿੰਡਾਂ ਚੋਂ ਗਏ ਸੀਗੇ, ਪਿੰਡ ਦੀਆਂ ਸੰਵੇਦਨਾਵਾਂ ਨਾਲ, ਗਰੀਬੀ, ਗੁਰਬਤ, ਮੰਦਹਾਲੀ ਨਾਲ ਲੈ ਕੇ ਗਏ ਸੀਗੇ। ਸੋ ਜਿਹੜਾ ਉਹ ਮਤਲਬ ਜਿਹੜਾ ਅੰਦਰ ਅੱਗ ਸੀਗੀ ਜੋ ਚੰਗਾ ਸੁਨੱਖਾ ਸਮਾਜ ਸਿਰਜਣ ਦੀ, ਵਧੀਆ ਸਮਾਜ ਸਿਰਜਣ ਦੀ, ਉਹ ਮੇਰੇ ਸ਼ੁਰੂ ਤੋਂ ਰਹੀ ਹੈ। ਉਹ ਮੈਨੂੰ ਕਦੀ ਆਮ ਆਦਮੀ ਪਾਰਟੀ 'ਚ ਵਾੜ ਦਿੰਦੀ ਹੈ, ਕਦੀ ਮੈਨੂੰ ਲੁਧਿਆਣੇ ਮਜ਼ਦੂਰਾਂ ਲੈ ਵੜਦੀ ਹੈਗੀ ਹੈ, ਕਦੀ ਮੈਨੂੰ ਸੀਏਏ ਅੰਦੋਲਨ, ਐਨਪੀਆਰ, ਜਿਹੜਾ ਮੁਸਲਮ ਦੀ ਜਿਹੜੀ ਸ਼ੱਕੀ ਨਾਗਰਿਕਤਾ ਵਾਲਾ ਅੰਦੋਲਨ ਸੀਗਾ, ਸੀਏਏ, ਐਨਪੀਆਰ, ਐਨਆਰਸੀ, ਉਹ ਕਰਕੇ ਮੈਨੂੰ ਲਾਲ ਕਿਲੇ ਗ੍ਰਿਫਤਾਰ ਕਰਵਾਉਂਦੀ ਦੋ ਸਾਲ ਪਹਿਲਾਂ। ਮੈਂ ਬਵਾਨਾ ਜੇਲ੍ਹ ਟਾਈਮ ਕੱਟਦਾ ਉੱਥੇ ਆਪਣਾ। ਕਦੀ ਮੈਨੂੰ ਅੱਜ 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 ਰਾਹੁਲ ਗਾਂਧੀ ਨੇੜੇ ਲੈ ਆਈ ਹੈ। ਇੱਕ ਤਮੰਨਾ ਹੈਗੀ, ਇੱਕ ਅਰਜ਼ ਹੈਗੀ ਹੈ ਕਿ ਉਮਰ ਦੇ ਇਸ ਪੜਾਅ ਤੇ ਵੀ ਮੈਂ ਇੱਕ ਸੁਨੱਖਾ ਸੋਹਣਾ ਸਮਾਜ ਦੇਖਣਾ ਚਾਹੁੰਦਾ। ਜਾਤਾਂ ਪਾਤਾਂ ਧਰਮਾਂ ਦੇ ਵਿੱਚ ਵੰਡਿਆ ਸਮਾਜ ਨਹੀਂ, ਆਰਥਿਕ ਮੰਦਹਾਲੀ ਤੇ ਬੇਰੁਜ਼ਗਾਰੀ ਦਾ ਸਮਾਜ ਨਹੀਂ, ਸਮਾਜਿਕ ਤਣਾਅ ਤੇ ਰਾਜਸੀ ਡਿਕਟੇਟਰ ਵਾਲਾ ਸਮਾਜ ਨਹੀਂ, ਬਲਕਿ ਇੱਕ ਇਹਨਾਂ ਸਾਰੀਆਂ ਲਾਮਤਾਂ ਤੋਂ ਮੁਕਤ ਇੱਕ ਤਰੱਕੀ ਯਾਫਤਾ ਹਿੰਦੁਸਤਾਨ, ਤਰੱਕੀ ਯਾਫਤਾ।
ਤੁਹਾਡੀ ਅਪੇਖਸ਼ਾਵਾਂ ਦੇ ਤਹਿਤ ਜੇਕਰ ਅੱਜ ਦਾ ਆਪ ਪਾਰਟੀ ਤੁਸੀਂ ਛੱਡਤੀ ਸੀਗੀ ਬਾਅਦ ਦੇ ਅੱਠ ਮਹੀਨੇ ਬਾਅਦ ਹੀ, ਜੇਕਰ ਕਾਂਗਰਸ ਪਾਰਟੀ ਵੀ ਤੁਹਾਡੀ ਅਪੇਖਸ਼ਾਵਾਂ ਤੇ ਨਹੀਂ, ਤੁਸੀਂ ਪਾਰਟੀ ਤੋਂ ਕਿਨਾਰਾ ਕਰ ਜਾਓਗੇ?
ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ ਹੈਗਾ। ਆਮ ਆਦਮੀ ਪਾਰਟੀ ਤਾਂ ਮੈਂ ਅੱਠ ਮਹੀਨੇ ਕੱਟੇ ਆ, ਮੈਨੂੰ ਪਤਾ ਕਿ ਮੈਨੂੰ ਪਹਿਲਾਂ ਨਹੀਂ ਸੀ ਪਤਾ, ਟੂ ਬੀ ਵੈਰੀ ਫਰੈਂਕ, ਮੈਂ ਕੱਲੇ ਮੈਂ ਨਹੀਂ ਮਾਰ ਖਾਧੀ, ਪ੍ਰਸ਼ਾਂਤ ਭੂਸ਼ਣ ਵਰਗੇ, ਜੋਗਿੰਦਰ ਯਾਦਵ ਵਰਗੇ ਜਿਹੜੇ ਬਹੁਤ ਘਾਗ ਸਿਆਸਤ ਮਤਲਬ ਬੰਦੇ ਸੀਗੇ, ਔਰ ਹਜ਼ਾਰਾਂ ਬੰਦੇ ਐਡਮਿਰਲ ਰਾਮਦਾਸ ਤੋਂ ਲੈ ਕੇ ਮੈਂ ਲਿਸਟ ਗਿਣਾਉਣਾ, ਜਿਨ੍ਹਾਂ ਨੇ ਇੰਨੇ ਸੋਹਣੇ ਸੁਨੱਖੇ ਉਹਨਾਂ ਚਰਿੱਤਰ ਵੀ ਤੇ ਉਹਨਾਂ ਕੈਰੀਅਰ ਵੀ, ਪ੍ਰੋਫੈਸ਼ਨਲ ਕੈਰੀਅਰ ਵੀ ਤੇ ਸਿਆਸੀ, ਉਹ ਸਾਰੇ ਲੋਕੀ ਮਾਰ ਖਾ ਗਏ, ਗਾਂਧੀ ਵੀ ਮਾਰ ਖਾ ਗਿਆ। ਔਰ ਮੈਂ ਪਹਿਲਾ ਸ਼ਖਸ ਹੈਗਾ ਪੰਜਾਬ ਚੋਂ ਜਿਹਨੇ ਹਿੰਦੁਸਤਾਨ ਦੇ ਲੋਕਾਂ ਕੋਲੋਂ, ਪੰਜਾਬ ਦੇ ਲੋਕਾਂ ਕੋਲੋਂ ਮਾਫੀ ਮੰਗੀ ਹੈ ਕਿ ਮੈਂ ਉਸ ਵਹਿਣ 'ਚ ਬਹਿ ਕੇ ਇੱਕ ਅਜਿਹੀ ਪਾਰਟੀ ਨੂੰ ਸਿਆਸੀ ਅੰਤਰਿਕਸ਼ ਸਥਾਪਿਤ ਕਰਨ ਦਾ ਮੌਕਾ ਦਿੱਤਾ ਜਿਹੜੀ ਲੋਕਾਂ ਦੇ ਵਿਰੋਧੀ ਹੈ, ਸੰਵਿਧਾਨ ਦੇ ਵਿਰੋਧੀ ਹੈ, ਜਮਹੂਰੀਅਤ ਦੇ ਵਿਰੋਧੀ ਹੈ, ਧਰਮ ਨਿਰਪੱਖਤਾ ਦੀ ਵਿਰੋਧੀ ਹੈਗੀ। ਮੈਂ ਦੋ ਵਾਰ ਪੰਜਾਬ ਤੋਂ ਮਾਫੀ ਮੰਗੀ, ਇੱਕ ਵਾਰ ਬਾਈ ਮੀਡੀਆ, ਇੱਕ ਵਾਰ ਮੈਂ ਇੰਡੀਆ ਕੋਲੋਂ ਮਾਫੀ ਮੰਗੀ ਹੈ।
ਇੱਥੋਂ ਪਹਿਲਾਂ ਮੈਂਬਰ ਪਾਰਲੀਮੈਂਟ ਕਾਂਗਰਸ ਦੇ ਮਹਾਰਾਣੀ ਪਰਨੀਤ ਕੌਰ, ਉਹਨਾਂ ਦਾ ਇਲਜ਼ਾਮ ਹੈ ਕਿ ਇੱਥੇ ਦੇ ਹਲਕਾ ਇੰਚਾਰਜ ਦੀਪਿੰਦਰ ਢਿੱਲੋਂ, ਉਹਨਾਂ ਮੈਨੂੰ ਇੱਥੇ ਕੰਮ ਨਹੀਂ ਕਰਨ ਦਿੱਤਾ।
ਹਾਂਜੀ,
ਕੀ ਤੁਹਾਨੂੰ ਕਰਨ ਦੇਣਗੇ?
ਨਹੀਂ ਨਹੀਂ, ਕੋਈ ਗੱਲ ਨਹੀਂ ਜੀ ਹੈਗਾ ਇਦਾਂ ਦਾ। ਜੇ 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 ਤੁਹਾਡਾ ਲੋਕਾਂ ਨਾਲ ਰਾਬਤਾ ਹੋਵੇ, ਤੁਹਾਡੇ ਮਨ 'ਚ ਤਮੰਨਾ ਹੋਵੇ, ਰਸਤੇ ਨਿਕਲਦੇ, ਕੋਈ ਕਿਸੇ ਨੂੰ ਰੋਕ ਨਹੀਂ ਸਕਦਾ। ਸਗੋਂ ਜਿੰਨਾ ਕੰਮ ਇਹਨਾਂ ਨੇ ਕਰਾਇਆ ਹੈਗਾ ਆਪਣੀ ਟਰਮ ਵੇਲੇ, ਮਤਲਬ ਬਿਨਾਂ ਕਿਸੇ ਐਮ ਐਮ ਐਲਏ ਹੋਣ ਦੇ ਨਾ ਹੋਣ ਦੇ ਬਾਵਜੂਦ ਕਾਂਗਰਸ ਸਰਕਾਰ ਵੇਲੇ, ਉਹ ਵੀ ਆਪਣੇ ਆਪ ਮਿਸਾਲੀ ਹੈਗਾ। ਉਹਨਾਂ ਦਾ ਇਲਜ਼ਾਮ ਬਿਲਕੁਲ ਗਲਤ ਹੈ। ਉਹਨਾਂ ਨੂੰ ਇਹ ਪੁੱਛੋ ਕਿ ਤੁਸੀਂ ਵੀਹ ਸਾਲ ਰਹੇ ਪਟਿਆਲੇ ਤੋਂ, ਕੀ ਤੁਸੀਂ ਪਾਸਪੋਰਟ ਦਫ਼ਤਰ ਖੁਲਾਇਆ? ਕੀ ਤੁਸੀਂ ਰੇਲਵੇ ਲਾਈਨ ਡਬਲ ਕਰਾਈ? ਕੀ ਤੁਸੀਂ ਕਿਸ ਕਿਸੇ ਨੂੰ ਗ੍ਰਾਂਟ ਦਿੱਤੀ ਹੈਗੀ ਹੈ? ਮੰਤਰੀ ਰਹੇ ਹੈਗੇ। ਦੱਸੋ ਹਾਲ ਜੇ ਤੁਸੀਂ ਤੱਕੜੇ 'ਚ ਪਾ ਕੇ ਤੋਲੋਗੇ ਮੇਰੇ ਕੰਮ ਤੇ ਉਹਨਾਂ ਦੇ ਵੀਹ ਸਾਲ ਦੇ ਕੰਮ, ਮੇਰਾ ਪਲੜਾ ਜ਼ਮੀਨ ਤੇ ਹੋਊਗਾ ਤੇ ਰਾਣੀ ਦਾ ਪਲੜਾ ਉੱਪਰ ਅੱਧ ਅੱਧ ਅਸਮਾਨ ਲਟਕਿਆ ਹੋਊਗਾ। ਕੋਈ ਮੁਕਾਬਲਾ ਹੀ ਨਹੀਂ। ਮੇਰੇ ਪੰਜ ਸਾਲ ਦਾ ਉਹਨੇ ਵੀਹ ਸਾਲ ਦੇ ਮੁਕਾਬਲਾ ਕਰ ਹੀ ਨਹੀਂ ਸਕਦੇ।
ਹੋਰ ਕੋਈ? ਠੀਕ ਹੈ ਜੀ। ਇੱਕ ਨਾ ਇੱਕ ਆਪਣੇ ਲੈਬ ਟੈਕਨੀਸ਼ੀਅਨ ਨੇ ਯੂਨੀਅਨ ਅੰਕਲ, ਉਹ ਤੁਹਾਨੂੰ ਇੱਕ ਮੈਮੋਰੈਂਡਮ ਦੇਣਾ ਚਾਹੁੰਦੇ ਆ।
ਅੱਛਾ, ਠੀਕ ਹੈ, ਜ਼ਰੂਰ ਜੀ, ਜ਼ਰੂਰ ਜ਼ਰੂਰ।
ਚਲੋ ਅੱਗੇ ਆ ਜਾਓ ਬੇਟਾ। ਜਿਹੜੇ ਕੰਮ ਕਰੇ।
ਚਲੋ ਆਓ ਜੀ।
ਖੈਰ, ਦੇਖਣਾ ਹੋਵੇਗਾ, ਹਰ ਇੱਕ ਪਾਰਟੀ ਦੇ ਉਮੀਦਵਾਰ ਵੱਲੋਂ ਦਾਅਵਾ ਠੋਕਿਆ ਜਾ ਰਿਹਾ ਕਿ ਜਿੱਤ ਉਹਨਾਂ ਦੀ ਹੋਵੇਗੀ, ਪਰ ਹੁਣ ਇਹ ਤਾਂ ਜਨਤਾ ਦੱਸੇਗੀ ਕਿ ਆਖਰ ਉਹਨਾਂ ਨੂੰ ਇਸ ਵਾਰ ਕਿਹੜੇ ਲੀਡਰ ਪਸੰਦ ਆਉਣਗੇ। ਬਿਊਰੋ ਰਿਪੋਰਟ, ਅਖੰਡ ਲੋਕ।